ਸੀਗੀ ਘਰ ਤੋਂ ਮਤਲਬ ਕਿ ਪ੍ਰਾਹੁਣੇ ਨੇ ਕਿਤੇ ਕੁੱਟੀ ਹੈ ਜੀ। ਇੱਥੇ ਆ ਕੇ ਮਤਲਬ ਕਿ ਉਹਨਾਂ ਨੇ ਅ, ਕੀ ਕੀ ਨਾਮ ਹੈ ਇੱਧਰ ਮ- ਪੁਲਿਸ ਲਾਈਨ ਤੋਂ ਤੁਰ ਕੇ ਆ ਕੇ ਇੱਥੇ ਆ ਕੇ ਛਾਲ ਮਾਰ ਦਿੱਤੀ। ਛੱਬੀ ਤਰੀਕ ਦੀ ਗੱਲ ਹੈ ਜੀ ਇਹ। ਜਦੋਂ ਇਹ ਡੈੱਡ ਬੋਡੀ ਕੱਢੀ ਹੈ, ਇੱਕ ਬੰ- ਬ- ਬੱਚੇ ਨੇ ਮਤਲਬ ਕਿ ਨਾਲ ਹੀ ਮਤਲਬ ਮਾਜਰੀ ਦੇ ਬੇਟੇ ਨੇ ਵੀ ਨਾਲ ਛਾਲ ਮਾਰਤੀ ਵੀ ਮਤਲਬ ਕੱਢਣ ਦੇ ਕਾਰਨ ਕੱਢਣ ਦੇ ਕਾਰਨ ਮਤਲਬ ਉਹਦੀ ਵੀ ਡੈਥ ਹੋ ਗਈ। ਜਦੋਂ ਮਤਲਬ ਕਿ ਡੈੱਡ ਬੋਡੀ ਬਾਹਰ ਨਿਕਾਲ ਲਈ ਤੇ ਇੱਕ ਬੰਦੇ ਨੇ ਅ, ਝੱਟ ਦੇਣੇ ਹੀ ਮਤਲਬ ਕਿ ਇੱਕ ਬਾਲੀਆਂ ਟੌਕਸ ਸੀਗੇ ਤੇ ਨਾਲ ਹੀ ਚੈਨੀ ਕੱਢ ਲਈ ਤੇ ਜੇਬ ਦੇ ਵਿੱਚ ਪਾ ਰਿਹਾ। ਵੀਡੀਓ ਹੈ ਸਾਡੇ ਕੋਲ। ਅਸੀਂ ਮਤਲਬ ਥਾਣੇ ਵਿੱਚ ਇਸ ਟਾਈਮ ਦੀ ਐਫ ਆਈ ਕਰਾ ਦੀ ਵੀ ਬੰਦੇ ਦੀ ਜਾਂਚ ਕਰੇ, ਪੜਤਾਲ ਜੋ ਵੀ ਹੈ ਇਹਦਾ ਕਰਿਆ ਜਾਵੇ।
ਪਰ ਕੀ ਲੱਗਦਾ ਤੁਹਾਨੂੰ?
ਮਤਲਬ ਕਿ ਦੇਖੋ ਵੀ ਬ- ਇਹ ਤਾਂ ਉਹ ਕੰਮ ਹੋ ਗਿਆ ਵੀ ਇਹਨਾਂ ਮਤਲਬ ਕਿ ਮਾਸ ਮ- ਮੁੱਕੇ ਤੇ ਮਤਲਬ ਇਹਨਾਂ ਚੱਕ ਲੈਂਦੇ, ਇਹ ਕੰਮ ਹੋ ਗਿਆ ਜੀ। ਠੀਕ ਹੈ ਨਹੀਂ? ਤੇ ਐਡਾ ਬੜਾ ਹਸਤਾ ਉਸ ਬੰਦੇ ਨੇ ਕਰਿਆ ਵੀ ਦੇਖੋ ਦੱਸਣ ਦੇ ਕਾਰਨ ਵੀ ਸਾਨੂੰ ਦੱਸਣਾ ਤਾਂ ਕੀ ਸੀ ਵੀ ਆ ਮਤਲਬ ਸਮਾਨ ਹੈ ਤੁਹਾਡਾ, ਉਹ ਬੰਦਾ ਇਹੀ ਖਾ ਗਿਆ। ਅਸੀਂ ਤਾਂ ਸਮਾਂ ਜਦੋਂ ਪਤਾ ਲੱਗਿਆ, ਜਦੋਂ ਭੋਗ ਤੇ ਅਸੀਂ ਆਪਣੇ ਵੀਡੀਓ ਤੇ ਖੁਦ ਦੇਖੀ ਅੱਖੀਂ ਕਿ ਸਾਨੂੰ ਉਸ ਮੈਟ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਇੰਨੇ ਦਿਨ ਤਾਂ ਵੀ ਅਸੀਂ ਕਰੀਏ ਕੀ। ਤੇ ਇਸ ਤਾਂ ਜਦੋਂ ਦੇਖੀ ਵੀ ਇਹ ਤਾਂ ਹੋਰ ਹੀ ਕੰਮ ਹੈ, ਤਾਂ ਫਿਰ ਅਸੀਂ ਚੱਕਣ ਚੱਕਿਆ ਇਹ ਇਹ ਮਤਲਬ ਚਾਰ ਤਰੀਕ ਤੋਂ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਵੀ ਚਾਰ ਵਜੇ ਦਾ ਟਾਈਮ ਦਿੱਤਾ ਜੀ ਅੱਜ।
ਹੂੰ।
ਹਾਂਜੀ, ਚਾਰ ਵਜੇ ਆ ਰਹੀ ਜੀ।
ਤੇ ਬੰਦੇ ਦੀ ਪਛਾਣ ਹੋਈ ਕੌਣ?
ਬੰਦੇ ਦੀ ਪਛਾਣ ਹੋ ਰਹੀ ਸਾਡੇ, ਮਤਲਬ ਕਿ ਇੱਦਾਂ ਮਗਰੋੜ ਤੋਂ ਬੰਦਾ ਲੱਗੇ।
ਅੱਛਾ।
ਹਾਂਜੀ।
ਇਸ ਤਰ੍ਹਾਂ ਹੈ ਕਿ ਸਾਡੇ ਥਾਣੇ 'ਚ ਇੱਕ ਮੁਕੱਦਮਾ ਦਰਜ ਹੋਇਆ ਸੀ। ਲੜਕੀ ਦੇ ਵਾਰਸਾਂ ਵੱਲੋਂ ਉਹਦੇ ਹਸਬੈਂਡ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀ ਕਿ ਇਹਦੇ ਕਰਕੇ ਜਿਹੜੀ ਲੜਕੀ ਦੀ ਡੈਥ ਹੋ ਗਈ। ਹੁਣ ਇਹਦੇ ਸੰਬੰਧੀ ਫੈਮਿਲੀ ਨੇ ਇੱਕ ਕੰਪਲੇਂਟ ਦਿੱਤੀ ਹੈ ਕਿ ਉਹ ਜਦੋਂ ਉਹਦੀ ਲੜਕੀ ਦੀ ਡੈੱਡ ਬੋਡੀ ਨਹਿਰ 'ਚ ਸੀ, ਉਦੋਂ ਕਿਸੇ ਨੇ ਉਹਦੇ ਗਹਿਣੇ ਕੁਛ ਉਤਾਰ ਲਏ ਸੀ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੀ ਗੱਲ ਸੀ।
ਵੈਰੀਫਾਈ ਚ ਅੱਗੇ ਅ, ਕਰ ਰਹੇ, ਗ੍ਰਿਫਤਾਰੀ ਹੋਈ ਹੈ ਜਾਂ ਕੀ?
ਨਹੀਂ, ਹਜੇ ਨਹੀਂ ਕੋਈ। ਅਸੀਂ ਪਹਿਲਾਂ ਤਾਂ ਉਹਨਾਂ ਦੀ ਕੰਪਲੇਂਟ ਦੇ ਆਧਾਰ 'ਤੇ ਪਹਿਲਾਂ ਚੈੱਕ ਤਾਂ ਕਰੀਏ ਨਾ ਕਿ ਕੀ ਗੱਲ ਹੋਈ ਹੈ। ਜੋ ਉਹਨਾਂ ਦੇ ਐਲੀਗੇਸ਼ਨ ਹੈ, ਉਹਦੀ ਦੀ ਥੋਰੋ ਇਨਵੈਸਟੀਗੇਸ਼ਨ ਕਰਕੇ ਫਿਰ ਅਸੀਂ ਜਿਹੜੀ ਵੀ ਅਗਲੀ ਕਾਰਵਾਈ ਬਣਦੀ ਕਰਾਂਗੇ।
ਸੀਗੀ ਘਰ ਤੋਂ ਮਤਲਬ ਕਿ ਪ੍ਰਾਹੁਣੇ ਨੇ ਕਿਤੇ ਕੁੱਟੀ ਹੈ ਜੀ। ਇੱਥੇ ਆ ਕੇ ਮਤਲਬ ਕਿ ਉਹਨਾਂ ਨੇ ਅ, ਕੀ ਕੀ ਨਾਮ ਹੈ ਇੱਧਰ ਮ- ਪੁਲਿਸ ਲਾਈਨ ਤੋਂ ਤੁਰ ਕੇ ਆ ਕੇ ਇੱਥੇ ਆ ਕੇ ਛਾਲ ਮਾਰ ਦਿੱਤੀ। ਛੱਬੀ ਤਰੀਕ ਦੀ ਗੱਲ ਹੈ ਜੀ ਇਹ। ਜਦੋਂ ਇਹ ਡੈੱਡ ਬੋਡੀ ਕੱਢੀ ਹੈ, ਇੱਕ ਬੰ- ਬ- ਬੱਚੇ ਨੇ ਮਤਲਬ ਕਿ ਨਾਲ ਹੀ ਮਤਲਬ ਮਾਜਰੀ ਦੇ ਬੇਟੇ ਨੇ ਵੀ ਨਾਲ ਛਾਲ ਮਾਰਤੀ ਵੀ ਮਤਲਬ ਕੱਢਣ ਦੇ ਕਾਰਨ ਕੱਢਣ ਦੇ ਕਾਰਨ ਮਤਲਬ ਉਹਦੀ ਵੀ ਡੈਥ ਹੋ ਗਈ। ਜਦੋਂ ਮਤਲਬ ਕਿ ਡੈੱਡ ਬੋਡੀ ਬਾਹਰ ਨਿਕਾਲ ਲਈ ਤੇ ਇੱਕ ਬੰਦੇ ਨੇ ਅ, ਝੱਟ ਦੇਣੇ ਹੀ ਮਤਲਬ ਕਿ ਇੱਕ ਬਾਲੀਆਂ ਅ, ਟੌਕਸ ਸੀਗੇ ਤੇ ਨਾਲ ਹੀ ਚੈਨੀ ਕੱਢ ਲਈ ਤੇ ਜੇਬ ਦੇ ਵਿੱਚ ਪਾ ਰਿਹਾ। ਵੀਡੀਓ ਹੈ ਸਾਡੇ ਕੋਲ। ਅਸੀਂ ਮਤਲਬ ਥਾਣੇ ਵਿੱਚ ਇਸ ਟਾਈਮ ਦੀ ਐਫ ਆਈ ਕਰਾ ਦੀ ਵੀ ਬੰਦੇ ਦੀ ਜਾਂਚ ਕਰੇ, ਪੜਤਾਲ ਜੋ ਵੀ ਹੈ ਇਹਦਾ ਕਰਿਆ ਜਾਵੇ।
ਪਰ ਕੀ ਲੱਗਦਾ ਤੁਹਾਨੂੰ?
ਮਤਲਬ ਕਿ ਦੇਖੋ ਵੀ ਬ- ਇਹ ਤਾਂ ਉਹ ਕੰਮ ਹੋ ਗਿਆ ਵੀ ਇਹਨਾਂ ਮਤਲਬ ਕਿ ਮਾਸ ਮ- ਮੁੱਕੇ ਤੇ ਮਤਲਬ ਇਹਨਾਂ ਚੱਕ ਲੈਂਦੇ, ਇਹ ਕੰਮ ਹੋ ਗਿਆ ਜੀ।
ਹੂੰ
ਠੀਕ ਹੈ ਨਹੀਂ? ਤੇ ਐਡਾ ਬੜਾ ਹਸਤਾ ਉਸ ਬੰਦੇ ਨੇ ਕਰਿਆ ਵੀ ਦੇਖੋ ਦੱਸਣ ਦੇ ਕਾਰਨ ਵੀ ਸਾਨੂੰ ਦੱਸਣਾ ਤਾਂ ਕੀ ਸੀ ਵੀ ਆਹ ਮਤਲਬ ਸਮਾਨ ਹੈ ਤੁਹਾਡਾ, ਉਹ ਬੰਦਾ ਇਹੀ ਖਾ ਗਿਆ।
ਹੂੰ
ਅਸੀਂ ਤਾਂ ਸਮਾਂ ਜਦੋਂ ਪਤਾ ਲੱਗਿਆ, ਜਦੋਂ ਭੋਗ ਤੇ ਅਸੀਂ ਆਪਣੇ ਵੀਡੀਓ ਤੇ ਖੁਦ ਦੇਖੀ ਅੱਖੀਂ ਕਿ ਸਾਨੂੰ ਉਸ ਮੈਟ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਇੰਨੇ ਦਿਨ ਦਾ ਵੀ ਅਸੀਂ ਕਰੀਏ ਕੀ।
ਹੂੰ ਹੂੰ
ਤੇ ਇਸ ਤਾਂ ਜਦੋਂ ਦੇਖੀ ਵੀ ਇਹ ਤਾਂ ਹੋਰ ਹੀ ਕੰਮ ਹੈ, ਤਾਂ ਫਿਰ ਅਸੀਂ ਚੱਕਣ ਚੱਕਿਆ ਇਹ ਇਹ ਮਤਲਬ ਚਾਰ ਤਰੀਕ ਤੋਂ।
ਹੂੰ ਹੁਣ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਵੀ ਚਾਰ ਵਜੇ ਦਾ ਟਾਈਮ ਦਿੱਤਾ ਜੀ ਅੱਜ।
ਹੂੰ
ਹਾਂਜੀ, ਚਾਰ ਵਜੇ ਆ ਰਹੀ ਜੀ।
ਤੇ ਬੰਦੇ ਦੀ ਪਛਾਣ ਹੋਈ ਕੌਣ?
ਬੰਦੇ ਦੀ ਪਛਾਣ ਹੋ ਰਹੀ ਸਾਡੇ, ਮਤਲਬ ਕਿ ਇੱਦਾਂ ਮਗਰੋੜ ਤੋਂ ਬੰਦਾ ਲੱਗਿਆ।
ਅੱਛਾ।
ਹਾਂਜੀ।
ਇਸ ਤਰ੍ਹਾਂ ਹੈ ਕਿ ਸਾਡੇ ਥਾਣੇ 'ਚ ਇੱਕ ਮੁਕੱਦਮਾ ਦਰਜ ਹੋਇਆ ਸੀ। ਲੜਕੀ ਦੇ ਵਾਰਸਾਂ ਵੱਲੋਂ ਉਹਦੇ ਹਸਬੈਂਡ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀ ਕਿ ਇਹਦੇ ਕਰਕੇ ਜਿਹੜੀ ਲੜਕੀ ਦੀ ਡੈਥ ਹੋ ਗਈ। ਹੁਣ ਇਹਦੇ ਸੰਬੰਧੀ ਫੈਮਿਲੀ ਨੇ ਇੱਕ ਕੰਪਲੇਂਟ ਦਿੱਤੀ ਹੈ ਕਿ ਉਹ ਜਦੋਂ ਉਹਦੀ ਲੜਕੀ ਦੀ ਡੈੱਡ ਬੋਡੀ ਨਹਿਰ 'ਚ ਸੀ, ਉਦੋਂ ਕਿਸੇ ਨੇ ਉਹਦੇ ਗਹਿਣੇ ਕੁਛ ਉਤਾਰ ਲਏ ਸੀ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੀ ਗੱਲ ਸੀ।
ਵੈਰੀਫਾਈ ਚ ਅੱਗੇ ਅਹ, ਕਰ ਰਹੇ ਗ੍ਰਿਫਤਾਰੀ ਹੋਈ ਹੈ ਜਾਂ ਕੀ?
ਨਹੀਂ, ਹਜੇ ਨਹੀਂ ਕੋਈ। ਅਸੀਂ ਪਹਿਲਾਂ ਤਾਂ ਉਹਨਾਂ ਦੀ ਕੰਪਲੇਂਟ ਦੇ ਆਧਾਰ 'ਤੇ ਪਹਿਲਾਂ ਚੈੱਕ ਤਾਂ ਕਰੀਏ ਨਾ ਕਿ ਕੀ ਗੱਲ ਹੋਈ ਹੈ। ਜੋ ਉਹਨਾਂ ਦੇ ਐਲੀਗੇਸ਼ਨ ਹੈ, ਉਹਦੀ ਦੀ ਥੋਰੋ ਇਨਵੈਸਟੀਗੇਸ਼ਨ ਕਰਕੇ ਫਿਰ ਅਸੀਂ ਜਿਹੜੀ ਵੀ ਅਗਲੀ ਕਾਰਵਾਈ ਬਣਦੀ ਕਰਾਂਗੇ।